ਅਤੇ ਗਰੀਬ ਨਵਾਜ ਅੰਤਰਜਾਮੀ। ਇਉਂ ਭਾਵ ਭਗਤੀ 22 ਮੰਜੀਆਂ ਸਿੱਖਾਂ ਨੂੰ ਦੇਖ ਕੇ ਨਿਹਾਲ ਕੀਤਾ। ਉਹਨਾਂ ਨੂੰ ਜਿਹੜੇ ਗਰੀਬ ਸਨ ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਨਿਵਾਜਿਆ। ਜਿਵੇਂ 22 ਅਕਬਰ ਦੇ ਸੂਬੇ ਸੀ, 22 ਮੰਜੀਆਂ ਦੇ ਕੇ ਸਾਰੇ ਰਾਜ ਵਿੱਚ ਪ੍ਰਚਾਰ ਕਰਾਇਆ ਸਿੱਖੀ ਦਾ। ਉਸ ਵਕਤ ਮਹਾਰਾਜ ਸਾਹਿਬ ਜੀ ਨੂੰ ਇਸ ਤਰ੍ਹਾਂ ਭਗਤੀ ਕਰਾਉਣੇ ਕਰਕੇ ਹਰੀ ਕੇ ਜਨ ਕਿਹਾ ਹੈ। ਅਤੇ ਫਿਰ ਸਤਿਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋਣੇ ਕਰਕੇ ਸਤਿਗੁਰੂ ਅਮਰਦਾਸ ਸਾਹਿਬ ਜੀ ਦਾ ਨਾਮ ਸਤਿਗੁਰੂ ਹੈ। ਹੇ ਹਰੀ ਦੇ ਜਨ ਭਗਤੀ ਕਰਾਉਣ ਵਾਲੇ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ।
ਸਤਿਪੁਰਖਾ।
ਫਿਰ ਮਹਾਰਾਜ ਸਤਪੁਰਖੋਂ ਆਪ ਸਤ ਪ੍ਰਤੱਗੀ ਹੋ, ਆਪ ਨੂੰ ਪ੍ਰਣ ਕੀਤਾ ਸੀ ਕਿ ਸਾਡੀ ਪੂਰੀ ਜਿੰਨਾ ਚਿਰ ਅਸੀਂ ਗੱਦੀ ਕਰਨੀ ਹੈ ਕਾਲ ਨਾ ਪ੍ਰਵੇਸ਼ ਹੋਵੇ। ਨਾਮ ਸੁਣੇ ਸੁਭਾਨ ਡਰਿਓ ਧਰਮਰਾਜ ਜਿਹੜਾ ਸੂਰਜ ਦਾ ਪੁੱਤਰ ਸੁਚਾਲਾ, ਇਹ ਵੀ ਆਪਦਾ ਨਾਮ ਸੁਣ ਕੇ ਭੈ ਭੀਤ ਹੁੰਦਾ ਹੈ, ਇਹ ਵੀ ਪੁਰੀ ਚ ਪ੍ਰਵੇਸ਼ ਨਹੀਂ ਹੋ ਸਕਦਾ। ਗੋਇੰਦਵਾਲ ਸਾਹਿਬ ਬੜਾ ਭਾਰੀ ਆਵਾਜ਼ ਹੋਇਆ ਸੀ, ਰੋਗਾਂ ਨੂੰ ਵੀ ਸਾਰਿਆਂ ਨੂੰ ਦੰਡਤਾ ਤੇ ਆਦਿ ਕੈਦ ਕਰ ਦਿੱਤੇ ਸਨ ਅਤੇ ਜੋ ਕੋਈ ਮਰਦਾ ਸੀ ਉਹਨੂੰ ਜਿਉਂਦਾ ਕਰ ਦਿੰਦੇ ਸੀ। ਰਾਮਚੰਦਰ ਜੀ ਦਾ ਇਹ ਪ੍ਰਣ ਸੀ ਕਿ ਮਾਤਾ ਪਿਤਾ ਦੇ ਅੱਗੇ ਪੁੱਤਰ ਨਾ ਗੁਜ਼ਰੇ, ਜੇ ਕੋਈ ਪੁੱਤਰ ਗੁਜ਼ਰੇ ਉਹਨੂੰ ਜਿਉਂਦਾ ਕੀਤਾ। ਜਿਵੇਂ ਸੰਬੂਕ ਨਾਮੇ ਸੂਦਰ ਨੂੰ ਮਾਰ ਕੇ ਬ੍ਰਾਹਮਣ ਦਾ ਪੁੱਤਰ ਰਾਮਚੰਦਰ ਜੀ ਨੇ ਜਿਉਂਦਾ ਕੀਤਾ ਸੀ। ਸੂਦਰ ਕਹਿੰਦੇ ਤਪ ਕਰਦਾ ਤਾਂ ਬਾਹਮਣ ਕਿਹਾ ਮੇਰਾ ਪੁੱਤ ਮਰਿਆ ਸੀ। ਇਸ ਕਰਕੇ ਰਾਮਚੰਦਰ ਜੀ ਨੂੰ ਸੂਦਰ ਨੂੰ ਕਤਲ ਕੀਤਾ, ਬਾਹਮਣ ਦਾ ਪੁੱਤ ਜਿਉਂਦਾ ਕਰਾਇਆ ਸੀ। ਗੁਰੂ ਮਹਾਰਾਜ ਸਾਹਿਬ ਨੇ ਤਾਂ ਮਰਿਆ ਹੋਇਆ ਨੂੰ ਜਿਉਂਦੇ ਕੀਤਾ ਹੈ। ਸੋ ਇਸ ਪ੍ਰਕਾਰ 22 ਸਾਲ ਪ੍ਰਣ ਕਰ ਲਿਆ। ਆਪ ਨੂੰ ਗੁਰਤਾ ਕੀਤੀ ਵੀ ਨਾ ਮਾਤਾ ਨਾ ਪਿਤਾ ਨਾ ਪੁੱਤਰ ਨਾ ਕੋਈ ਵੀ ਅੱਗੇ ਮਰੇ ਨਾ ਜਿਨ੍ਹਾਂ 'ਚ ਅਸੀਂ ਗੁਰਿਆਈ ਕਰਨੀ ਹੈ। ਇਉਂ ਸਤਿਗੁਰਾਂ ਦੇ ਤੁਲ ਕੌਣ ਹੈ, ਮਿਰਤਕ ਕੋ ਪਾਏ ਤਨ ਸਾ ਸਤ ਸ਼ਰਦਾਨ ਮਿਲਾਇਆ। ਇਉਂ ਸਤ ਪ੍ਰਤੱਗੀ ਹੈ ਗੁਰੂ ਅਮਰਦਾਸ ਸਾਹਿਬ, ਜੋ ਪ੍ਰਣ ਕੀਤਾ ਉਹਨੂੰ ਪੂਰਾ ਕੀਤਾ ਹੈ। ਫਿਰ ਗੁਰੂ ਮਹਾਰਾਜ ਸਾਹਿਬ ਇੱਕ ਦਿਨ ਗੁਰੂ ਅੰਗਦ ਸਾਹਿਬ ਜੀ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਵੱਲ ਨੂੰ ਆ ਰਹੇ ਸਨ। ਆਪ ਜੀ ਨੂੰ ਸੱਜੇ ਹੱਥ ਨੂੰ ਮਹਾਰਾਜ ਸਾਹਿਬ ਨੂੰ ਪਕੜਿਆ ਹੋਇਆ ਸੀ ਤੇ ਬਰਾਬਰ ਕਰਕੇ ਤੋਰਨਾ ਚਾਹੁੰਦੇ ਸੀ। ਆਪ ਥੋੜ੍ਹਾ ਜਿਹਾ ਸਕੋਚ ਕੇ ਸਤਿਗੁਰਾਂ ਤੋਂ ਪਿੱਛੇ ਹੋ ਕੇ ਤੁਰਦੇ ਸੀ, ਬਰਾਬਰ ਨਹੀਂ ਸਨ ਤੁਰਦੇ, ਸਤਿਗੁਰਾਂ ਦਾ ਅਦਬ ਰੱਖਦੇ ਸੀ। ਉਸ ਵੇਲੇ ਸ੍ਰੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪ੍ਰੇਰਣਾ ਨਾਲ ਜਦੋਂ ਅੱਗੇ ਨੂੰ ਮਹਾਰਾਜ ਸਾਹਿਬ ਨੇ ਕਿਹਾ ਕਿ ਬਰਾਬਰ ਹੋ ਕੇ ਤੁਰੋ, ਉਸ ਵੇਲੇ ਮਹਾਰਾਜ ਸਾਹਿਬ ਦੀ ਜਿਹੜੀ ਖੱਬੀ ਬਾਂਹ ਸੀ ਇਹ ਹੁਲਾਰੇ ਨਾਲ ਥੋੜ੍ਹੀ ਜਿਹੀ ਸਤਿਗੁਰਾਂ ਦੇ ਸਰੂਪ ਤੋਂ ਅੱਗੇ ਹੋ ਗਈ। ਉਹ ਸਰੂਪ ਤੋਂ ਅੱਗੇ ਹੋ ਗਈ ਤੇ ਉਸ ਵੇਲੇ ਇਹ ਖਿਆਲ ਕੀਤਾ ਕਿ ਸਾਡੀ ਬਾਂਹ ਨੂੰ ਸਤਿਗੁਰਾਂ ਦੇ ਅਦਬ 'ਚ ਫਰਕ ਪਾਇਆ ਹੈ, ਇਹ ਅੱਗੇ ਕਿਉਂ ਹੋਈ ਹੈ। ਇੰਨਾ ਭੈ ਭੀਤ ਹੋ ਕੇ ਸੋਚਿਆ ਵੀ ਇਹ ਬਾਂਹ ਨੂੰ ਕੱਟ ਲਈਏ, ਰੱਖੀਏ ਹੀ ਨਾ। ਫਿਰ ਸੋਚਿਆ ਮਹਾਰਾਜ ਨਾਰਾਜ਼ ਹੋਣਗੇ।
ਉਸ ਵੇਲੇ ਬਾਂਹ ਨੂੰ ਛਾਤੀ ਨਾਲ ਹੀ ਲਾ ਲਿਆ, ਕਹਿੰਦੇ ਚੰਗਾ ਤੈਂ ਸਤਿਗੁਰਾਂ ਦੀ ਨਿਰਾਦਰੀ ਕੀਤੀ ਹੈ, ਤੈਥੋਂ ਕੋਈ ਸੇਵਾ ਨਹੀਂ ਲੈਣੀ। ਉਹ ਬਾਂਹ ਨੂੰ ਨਾਲ ਲਾ ਕੇ ਛਾਤੀ ਦੇ ਸੁਕਾ ਹੀ ਦਿੱਤਾ। ਜਿੰਨਾ ਚਿਰ ਆਪ ਨੇ ਸਰੀਰ ਰੱਖਿਆ ਕੋਈ ਖੱਬੀ ਬਾਂਹ ਤੋਂ ਸੇਵਾ ਨਹੀਂ ਲਈ। ਇਸ ਪ੍ਰਕਾਰ ਦੇ ਪ੍ਰਤੱਗੀ ਸਨ ਸਤਿਗੁਰੂ ਮਹਾਰਾਜ ਸਾਹਿਬ, ਆਪਦੇ ਪਰਨ ਵਿੱਚ ਪੂਰੇ ਰਹਿੰਦੇ ਸਨ। ਇਉਂ ਫੇਰ 3 ਕੋਹ ਤੱਕ ਮਹਾਰਾਜ ਸਾਹਿਬ ਪਿਛਲਪੁਰੀ ਤੁਰਿਆ ਕਰਦੇ ਖਡੂਰ ਸਾਹਿਬ ਤੋਂ, ਜਦੋਂ ਗਾਗਰ ਲੈਣ ਜਾਂਦੇ, ਜਦੋਂ ਵੀ ਆਉਂਦੇ, ਇਹ ਵੀ ਪਰਨ ਪੂਰਾ ਜੋਤੀ ਜੋਤ ਸਮਾਉਣ ਤੱਕ ਰੱਖਿਆ ਹੈ। ਕਦੇ ਕੰਡ ਨਹੀਂ ਸੀ ਕੀਤੀ ਖਡੂਰ ਸਾਹਿਬ ਵੱਲ। 3 ਕੋਹ ਤੁਰੇ ਆਉਣਾ, ਫੇਰ ਜਦੋਂ 3 ਕੋਹ ਹੋ ਜਾਣੇ ਉਦੋਂ ਬਿਆਸਾ ਵੱਲ ਨੂੰ ਜਲ ਲੈਣ ਵਾਸਤੇ ਚਿਹਰਾ ਕਰਕੇ ਤੁਰਦੇ ਮੱਥਾ ਟੇਕ ਕੇ। ਉਹ ਦਮਦਮਾ ਸਾਹਿਬ ਗੁਰਦੁਆਰਾ ਸਤਿਗੁਰੂ ਦੀ ਯਾਦਗਾਰ ਬਣਿਆ ਹੋਇਆ ਹੈ, ਜੋ ਗੋਇੰਦਵਾਲ ਸਾਹਿਬ ਤੋਂ 1 ਮੀਲ ਦੇ ਉੱਤੇ ਹੈ, ਇੱਧਰ ਨੂੰ ਖਡੂਰ ਸਾਹਿਬ ਵੱਲ ਨੂੰ ਆਉਂਦਿਆਂ ਹੋਇਆਂ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਸਤਪੁਰਖ ਸਨ, ਸਤ ਪ੍ਰਤੱਗੀ ਸਨ। ਫਿਰ ਸਤਪੁਰਖ ਅਕਾਲ ਪੁਰਖ ਦਾ ਨਾਮ ਹੈ, ਕਿਉਂਕਿ ਸਤਿਗੁਰ ਧੰਨ ਧੰਨ ਸਤਿਗੁਰੂ ਸਤਪੁਰਖ ਹਮਾਰਾ, ਸਤਪੁਰਖ ਰੂਪ ਆਪ ਅਕਾਲ ਪੁਰਖ ਰੂਪ ਸ੍ਰੇਸ਼ਟ ਪੂਰਨ ਆਪ ਗੁਰੂ ਸਾਹਿਬ ਹਨ। ਹੇ ਮਹਾਰਾਜ, ਹਰੀ ਦੀ ਭਗਤੀ ਕਰਾਉਣੇ ਕਰਕੇ ਹਰੀ ਦੇ ਜਨ ਹੋ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋਣੇ ਕਰਕੇ ਮਧਰੇ ਕੱਦ ਚਰਨਾਂ ਜਿਨ੍ਹਾਂ ਦੇ ਪਦਮ ਹੈ ਆਪ ਦੇ, 52 ਦੇ ਮਨੋਂ ਜੋਟੀਦਾਰ ਬਣੇ ਹੋਏ ਹੋ। ਇਸ ਪ੍ਰਕਾਰ ਦੇ ਮਹਾਰਾਜ ਮਧਰੇ ਕੱਦ ਵਾਲੇ, ਚਰਨਾਂ ਕਮਲਾਂ 'ਚ ਪਦਮ ਚਮਕ ਰਿਹਾ ਜਿਨ੍ਹਾਂ ਦੇ, ਇਉਂ ਸਤਿਗੁਰੂ ਰੂਪ ਹੋ ਤੇ ਸਤਪੁਰਖ ਬ੍ਰਹਮ ਰੂਪ ਹੋ ਆਪ।